ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆ ਤਲਵੰਡੀ ਸਾਬੋ ਮੇਲੇ ਦੇ ਉੱਤੇ ਤੇ ਬਾਈ ਕੋਲੇ ਬਹੁਤ ਸ਼ਿੰਗਾਰਿਆ ਇਸ ਟਾਈਮ ਸਟਾਲੀਅਨ ਤੇ ਗੱਲਬਾਤ ਕਰਾਂਗੇ ਬਾਈ ਦੇ ਨਾਲ, ਕੀ ਡਿਟੇਲ ਆ ਤੇ ਕਿਹੜੇ ਕਿਹੜੇ ਜਾਨਵਰ ਜੇ ਵੇਚ ਖਰੀਦ ਵਾਸਤੇ ਹੈਗੇ ਆ ਤੇ ਉਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਸਣਗੇ। ਸੋ ਆਜੋ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਾਡੇ ਮੇਲੇ ਤੇ ਆਉਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਧੰਨਵਾਦ ਜੀ,
ਦੂਜਾ ਸਾਡੀ ਵੀਡੀਓ ਵਾਸਤੇ ਟਾਈਮ ਕੱਢਣ ਵਾਸਤੇ ਹਨਾ, ਸਾਡਾ ਆਸਟ੍ਰੇਲੀਅਨ ਫੜਵਾਉਣ ਵਾਸਤੇ ਤੁਹਾਡਾ ਉਹ ਵੀ ਬਹੁਤ ਬਹੁਤ ਬਾਈ ਜੀ ਤਹਿ ਦਿਲੋਂ ਧੰਨਵਾਦ।
ਧੰਨਵਾਦ। ਠੀਕ ਆ ਬਾਈ, ਕੀ ਡਿਟੇਲ ਆ ਬਾਈ ਇਹਦੀ ਦੱਸਿਓ।
ਇਹ ਬਾਈ ਜੀ ਮਿੰਟੂ ਵਾਲੇ ਅਰਜਨ ਘੋੜੇ ਦਾ ਬੱਚਾ ਜੀ, ਉਮਰ 10 ਸਾਲ ਹੋ ਚੁੱਕੀ ਆ, ਰਿਜ਼ਲਟ ਬਹੁਤ ਚੰਗੇ ਆ ਜੀ।
ਠੀਕ ਹੈ,
ਮਾਂ ਇਹਦੀ ਆਪਣੇ ਸਾਲੀਆ ਲੈਂਦੀ ਸੀ।
ਠੀਕ ਹੈ ਬਾਈ।
ਹਾਂਜੀ,
ਰਿਜ਼ਲਟ ਜਿਵੇਂ ਤੁਸੀਂ ਕਿਹਾ ਆਇਆ, ਕਿਹੜੀਆਂ ਕਿਹੜੀਆਂ ਘੋੜੀਆਂ ਤੇ ਕਿਹੋ ਜਿਹੇ ਰਿਜ਼ਲਟ ਆਏ ਆ?
ਇਹ ਬਾਈ ਜੀ ਚੰਬੀ ਤੇ ਨੁਗਰਾ ਵੀ ਸੂ ਰਿਹਾ ਤੇ ਮਾਰਵਾੜੀ, ਨੁਗਰਾ ਜ਼ਿਆਦਾ ਸੂ ਰਿਹਾ ਤੇ ਮਾਰਵਾੜੀ ਵੀ ਸੂ ਰਿਹਾ।
ਠੀਕ ਹੈ,
ਅੱਧ ਵਿਚਾਲਾ ਜਿਹਾ ਨਹੀਂ ਕਰਦਾ ਵੀ ਚੰਬਾ ਜਾਂ ਮਾਰਿਆ, ਉਹ ਨਹੀਂ ਕੰਮ ਆ।
ਠੀਕ ਹੈ,
ਬਾਕੀ ਰਿਜ਼ਲਟ ਆਪਣੇ ਬੋਰਡ ਤੇ ਦੇਖ ਸਕਦੇ ਹੋ ਤੁਸੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਹਾਈਟ ਹੋ ਗਈ ਬਾਈ ਇਹਦੀ?
ਇਹਦੀ ਹਾਈਟ ਬਾਈ ਜੀ 64 ਇੰਚ ਹੈ ਜੀ।
ਇਹ ਆਪਣਾ ਘਰੇ ਹੀ ਤਿਆਰ ਕੀਤਾ ਜੀ ਆਪਾਂ?
ਨਹੀਂ ਬਾਈ ਜੀ, ਆਪਾਂ ਪਰਚੇਜ ਕਰਿਆ ਜੀ, ਤੁਹਾਡੇ ਜ਼ਿਲ੍ਹੇ ਚੋਂ ਹੀ ਪਰਚੇਜ ਕਰਿਆ, ਰਾਮਗੜ੍ਹ ਪਿੰਡ ਤੋਂ,
ਅੱਛਾ, ਰਾਮਗੜ੍ਹ ਚੁੰਗਾ।
ਰਾਮਗੜ੍ਹ ਚੁੰਗਾ ਤੋਂ ਲਾਲੇ ਤੋਂ ਖਰੀਦਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨੀ ਹਾਈਟ ਸੀ ਇਹਦੀ?
64 ਇੰਚ ਹਾਈਟ ਆ ਬਾਈ ਜੀ।
64 ਇੰਚ। ਠੀਕ ਆ ਬਾਈ,
ਇੱਕ ਤਾਂ ਕਹਿਣ ਚ 64 ਹੁੰਦੀ, ਆਪਾਂ ਕੋਈ ਵੀ ਬੰਦਾ ਆ ਕੇ ਬੀਤਾ ਮਾਰ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਬਾਈ। ਕਿੰਨੇ ਕੁ ਜਾਨਵਰ ਨੇ ਘਰੇ ਆਪਣੇ ਕੋਲ?
ਘਰੇ ਬਾਈ ਜੀ ਤਕਰੀਬਨ ਹੋਣਗੇ 10 ਕੁ ਜਾਨਵਰ।
ਠੀਕ ਹੈ।
ਹਾਂਜੀ,
ਵੇਚ ਖਰੀਦ ਕਰਦੇ ਹੋ ਜਾਂ ਸ਼ੌਂਕ ਨੂੰ ਰੱਖੇ?
ਖਰੀਦ ਵੇਚ ਕਰਦੇ ਆ ਜੀ।
ਠੀਕ ਹੈ। ਤੇ ਬਈ ਇਹਦੇ ਬਾਰੇ ਜ਼ਰੂਰ ਦੱਸੋ ਯਾਰ, ਬੜੀ ਘੈਂਟ ਚੀਜ਼ ਲੱਗਦੀ ਹੈ ਇਹ, ਕਿਵੇਂ ਆਈਡੀਆ ਆਇਆ ਇਹਦਾ?
ਇਹ ਬਾਈ ਜੀ ਬਸ ਸੋਹਣਾ ਲੱਗਿਆ ਸਾਨੂੰ ਬਾਈ ਜੀ।
ਹਾਂ,
ਉੱਥੇ ਰੱਸਿਆਂ ਵਾਲੇ ਮੁੰਡੇ ਕੋਲੇ ਰੱਸੇ ਲੈਣ ਗਏ ਸੀ, ਮੈਂ ਕਿਹਾ ਕਹਿੰਦਾ ਘੋੜੇ ਵਾਸਤੇ ਲਿਆ, ਕਈ ਸਾਲ ਹੋ ਗਏ ਜੀ, ਬਸ ਉਹਦਾ ਕਰਕੇ ਮੰਨ ਕੇ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਜਦੋਂ ਆਪਾਂ ਅੰਦਰ ਬੈਠੇ ਚਾਹ ਪੀ ਜਾਂਦੇ, ਤੁਸੀਂ ਇੱਕ ਗੱਲ ਕੀਤੀ ਸੀ, ਤੁਸੀਂ ਕਿਹਾ ਯਾਰ ਘੋੜੀਆਂ ਬਹੁਤ ਚਰਦੀਆਂ ਖੜੀਆਂ ਸੀ, ਪਰ ਉਵੇਂ ਇਕੱਠ ਨਹੀਂ ਹੁੰਦਾ ਸੀ ਜਿਵੇਂ ਹੁਣ ਘੋੜੇ ਲਿਆਉਣ ਨਾਲ ਹੋ ਗਿਆ। ਕੀ ਫਰਕ ਪੈਂਦਾ ਇਹ ਚੀਜ਼ ਬਾਰੇ ਵੀ ਜ਼ਰੂਰ ਦੱਸੋ।
ਇਹ ਤਾਂ ਬਾਈ ਜੀ ਸਹੀ ਮਰਦ ਤਾਂ ਮਰਦਾ, ਇਹਦੇ ਕਰਕੇ ਸਾਰੇ ਜਾਣਦੇ ਆ।
ਹਾਂ,
ਘੋੜੀਆਂ ਬੰਦਾ ਸਾਰੀ ਉਮਰ ਰੱਖ ਲਈ, ਸਾਰੀ ਉਮਰ ਚ ਨਾਂ ਨਹੀਂ ਬਣਦਾ। ਜਿਹੜੇ ਬੰਦੇ ਨੇ ਆਪਦਾ ਨਾਂ ਚਲਾਉਣਾ ਤੇ ਪਿਆਰ ਵਧਾਉਣਾ, ਉਹਦੇ ਵਾਸਤੇ ਘੋੜੇ ਹੀ ਆ।
ਠੀਕ ਹੈ, ਸਹੀ,
ਦੇਖੋ ਤੁਸੀਂ ਕਿਹੜਾ ਜੇ ਨਾ ਇਹ ਘੋੜੀਆਂ ਰੱਖੀਆਂ ਆਉਂਦੀਆਂ ਤੇ ਨਾ ਤੁਸੀਂ ਮੇਲੇ ਤੇ ਆਉਣਾ ਸੀ ਤੇ ਨਾ ਆਪਾਂ ਕਦੇ ਮਿਲਣਾ ਸੀ, ਹਨਾ।
ਸਹੀ ਹੈ
ਬਾਕੀ ਸਾਰੀ ਦੇਣ ਬਾਈ ਜੀ ਆਪਣੇ ਘਰੇ ਇਸੇ ਦੀ ਆ।
ਬਾਈ। ਟੈਂਟ ਲੱਗਿਆ ਤਾਂ ਹਰੇਕ ਵੇਖ ਲੈਂਦਾ, ਤੇ ਮਗਰਲਾ ਜਿਹੜਾ ਸਟਰਗਲ ਆ ਉਹ ਦੱਸੋ ਸਾਨੂੰ ਵੀ ਮਗਰ ਕਿੰਨੀ ਕੁ ਖਿੱਚਾ ਧੂਈ ਹੁੰਦੀ ਹੈ ਇਹਨਾਂ ਨੂੰ ਸੰਭਾਲਣ ਦੀ, ਜਾਂ ਨਫੇ ਨੁਕਸਾਨ ਆ ਜਿਹੜੇ ਜੁੜਦੇ ਰਹਿੰਦੇ ਆ ਬੰਦੇ ਨਾਲ।
ਦੇਖ ਬਾਈ ਜੀ, ਇਹਨੂੰ ਦੋ ਬੰਦੇ ਹੀ ਰੱਖਦੇ ਆ, ਜਾਂ ਤਾਂ ਜਿਹੜਾ ਦਿਲ ਤੇ ਸੱਟ ਖਹਿਣ ਜਾਂਦਾ ਉਹ ਰੱਖੂ, ਜਾਂ ਜਿਹੜਾ ਹੱਡ ਤੇ ਮਾਰਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਸਹੀ ਪੁੱਛੋ, ਇਹ ਮੰਨ ਕੇ ਚੱਲੋ ਨਾ ਤਾਂ ਜ਼ਮੀਨ ਜਾਇਦਾਦ ਨਾਲ ਰੱਖੇ ਜਾਂਦੇ ਆ, ਇਹਦਾ ਦਿਲ ਨਾਲ ਰੱਖੇ ਜਾਂਦੇ, ਤੇ ਜੇ ਗੁਰੂ ਮਹਾਰਾਜ ਦੀ ਕਿਰਪਾ ਤਾਂ ਹੀ ਆਉਂਦਾ ਬਾਈ, ਕਰਮ ਵਾਲੇ ਦੇ ਘਰੇ ਆ।
ਕਰਮ ਵਾਲੇ ਦੇ ਘਰੇ। ਠੀਕ ਹੈ।
ਹਾਂਜੀ,
ਕਿੰਨਾ ਟਾਈਮ ਹੋ ਗਿਆ ਬਈ ਆਪਾਂ ਨੂੰ?
ਮੈਂ ਤਾਂ ਬਾਈ ਜੀ ਜਨਮੀ ਘੋੜੀਆਂ 'ਚ ਹੋਇਆ, ਪਰ ਉਹ ਖਰੀਦ ਵਿੱਚ ਮੈਂ 2012 13 14 ਤੋਂ ਕਰਿਆ।
ਕਰ ਲਿਆ। ਠੀਕ,
12 13 'ਚ ਥੋੜਾ ਜਿਹਾ ਕੀੜਾ ਸੀ, 16 17 'ਚ ਫਿਰ ਪੂਰੇ ਕੰਮ ਚੱਲ ਪਿਆ ਜੀ।
ਠੀਕ ਹੈ।
ਹਾਂਜੀ,
ਕਿਵੇਂ ਬਈ ਤੁਸੀਂ ਲੋਕਲ ਹੋ, ਕਿਵੇਂ ਲੱਗਦਾ ਜਿਵੇਂ ਆਹ ਮੇਲਾ ਲੱਗਣਾ ਸ਼ੁਰੂ ਹੋਇਆ, ਤੇ ਮਾਰਕੀਟ ਵੀ ਜਿਹੜੀ ਆ ਘੋੜੀਆਂ ਦੀ ਚੱਲੀ ਆ।
ਬਹੁਤ ਵਧੀਆ ਬਾਈ।
ਐਵੇਂ ਦੇ ਮੇਲੇ ਜੇ ਹੋਰ ਹੋਣ ਤਾਂ ਹੋਰ ਵੀ ਉਹ ਹੋ ਜੇ ਹਨਾ।
ਬਹੁਤ ਵਧੀਆ ਬਾਈ ਜੀ। ਦੇਖੋ, ਆਪਾਂ ਤਾਂ ਸਾਰੇ ਵੀਰਾਂ ਨੂੰ ਰਾਏ ਦਿੰਨੇ ਆ ਨਾ ਵੀ ਆਪਦੇ ਜਵਾਕ ਨੂੰ ਵੀ ਇਹ ਕਿੱਤੇ 'ਚ ਵਾੜਨ ਨਾਲੇ ਤਾਂ ਕਿੱਤਾ ਬਹੁਤ ਵਧੀਆ।
ਠੀਕ ਹੈ।
ਠੀਕ ਆ, ਨਸ਼ੇ ਪੱਤੇ 'ਚ ਨਹੀਂ ਲੱਗਦਾ ਕਿ ਆਪਾਂ ਨੂੰ ਇਹਦੇ ਤੋਂ ਟਾਈਮ ਹੀ ਨਹੀਂ ਮਿਲਦਾ।
ਪਰ ਬਾਈ ਲੋਕਾਂ ਦੀ ਤਾਂ ਇਹ ਧਾਰਨਾ ਬਣੀ ਵੀ ਹੈ ਯਾਰ ਵੀ ਇਹ ਪੈਸੇ ਵਾਲੇ ਦਾ ਹੀ ਕਿੱਤਾ।
ਨਹੀਂ ਬਾਈ ਜੀ, ਦਿਲ ਵਾਲੇ ਦਾ ਕਿੱਤਾ, ਪੈਸੇ ਵਾਲੇ ਦਾ ਕੋਈ ਪੈਸੇ ਨਾਲ ਘੋੜਾ ਖਰੀਦਣ ਨਹੀਂ ਜਾਂਦਾ। ਤੁਸੀਂ ਮੇਲੇ 'ਚ ਵਗ ਜਾਓ, ਸਹੀ ਬਣੇ ਵੇਚਣਾ ਆ, ਵਿਕਦੀਆਂ ਨਹੀਂ। ਠੀਕ ਹੈ, ਲੈਣ ਜਾਂਦੇ ਆ ਕੋਈ ਦਿੰਦਾ ਨਹੀਂ।
ਸਹੀ ਹੈ।
ਸਹੀ ਪੁੱਛੋ ਤਾਂ ਜਿਹਨੂੰ ਇਹਦੇ ਨਾਲ ਪਿਆਰ ਆ ਉਹ ਨਹੀਂ ਇਹਨੂੰ ਛੱਡ ਸਕਦਾ। ਪੈਸੇ ਪੂਸੇ ਨਾਲ ਕੋਈ ਐਵੇਂ ਕਹਿ ਦਈਏ, ਕਰਮਾਂ ਨਾਲ ਹੀ ਮਿਲਦਾ ਜਾਂਦਾ।
ਕਰਮਾਂ ਨਾਲ।
ਹਾਂਜੀ।
ਠੀਕ ਹੈ ਬਾਈ। ਤੇ ਬਾਈ ਅੱਜ ਕਿੰਨੇ ਕੁ ਜਾਨਵਰ ਲੈ ਕੇ ਆਏ ਹੋ?
ਮੇਲੇ 'ਚ ਆਪਣੇ ਕੋਲੇ 10 ਕੁ ਜਾਨਵਰ ਹੈ।
ਇਹਦੀ ਫੀਸ ਦੱਸੋ, ਇਹਦੀ ਫੀਸ ਕਿੰਨੀ ਹੈ?
ਇਹਦੀ 11,000 ਰੁਪਇਆ ਫੀਸ ਆ, ਜੇ ਬੰਦਾ ਦੂਰੋਂ ਨੇੜੇ ਆਉਂਦਾ ਤਾਂ ਕੋਈ ਚੱਕਰ ਨਹੀਂ, ਫੁੱਲ ਮਾਨਤਾਨ ਕਰਾਂਗੇ।
ਠੀਕ ਹੈ, ਮਾਨਦਾਨ ਕਿਤੇ ਬਈ ਐਂ ਤਾਂ ਨਹੀਂ ਹੁੰਦਾ ਯਾਰ, ਕਈ ਵਾਰੀ ਸਿੱਧੀ ਜੀ ਗੱਲ ਹੀ ਦੱਸਦਾ ਮੈਂ ਤੈਨੂੰ, ਅਗਲਾ ਕਹਿੰਦਾ ਯਾਰ ਘੋੜੀ ਛੱਡ ਜਾ ਕੋਈ ਨਹੀਂ ਮਿਲਾ ਦਿਆਂਗੇ, ਮਿਲਾ ਕਿਸੇ ਹੋਰ ਤੋਂ ਦਿੰਦੇ ਆ, ਮਗਰੋਂ ਰੌਲੇ ਜੇ ਪੈਂਦੇ ਫਿਰਦੇ ਆ, ਉਹ ਸਵਾਦ ਜੇ ਨਹੀਂ ਆਉਂਦੀ ਗੱਲ ਦੀ, ਹਨਾ? ਸੱਚੀ ਗੱਲ ਕਹਿੰਦਾ ਮੈਂ।
ਅਸੀਂ ਤਾਂ ਬਾਈ ਜੀ ਫੋਟੋ ਵੀਡੀਓ ਅਗਲੇ ਨੂੰ ਕਹਿੰਦੇ ਨੇ ਕੋਲੇ ਖੜ ਕੇ ਬਾਈ ਘੋੜੀ ਮਿਲਾ, ਡਾਕਟਰ ਦੀ ਫੁੱਲ ਸ਼ਿਫਟ ਆਪਣੇ ਕੋਲੇ।
ਸਹੀ ਹੈ।
ਤੇ ਜੇ ਕਿਸੇ ਵੀਰ ਨੇ ਮੰਨ ਕੇ ਚਲੋ ਵੇਚਣੀਆਂ ਹੋਈਆਂ ਘੋੜੀਆਂ ਵੀ ਆਪਾਂ ਗੱਭਣਾ ਕਰਾ ਕੇ ਦਿੱਤੀਆਂ।
ਠੀਕ ਹੈ।
ਘੋੜੀ ਦੀ ਆਪਣੇ ਦੇਖੋ ਮਾਲ ਵੇਚਦੇ ਆ, ਆਪਣੀਆਂ ਘੋੜੀਆਂ ਤਕਰੀਬਨ ਗੱਭਣਾ ਇਹ ਤੋਂ ਖੜੀਆਂ। ਜਿਹੜੀ ਇਹ ਤੋਂ ਗੱਭਣਾ ਉਦੋਂ ਹੀ ਕਵਾਂਗੇ, ਜਿਹੜੀ ਆਪਾਂ ਬਾਹਰੋਂ ਗੱਭਣ ਖਰੀਦੀ ਆ ਤਾਂ ਉਦੋਂ ਹੀ ਕਵਾਂਗੇ। ਕਿਉਂ ਆਪਾਂ ਜਦੋਂ ਫੀਸ ਲੈਣੀ ਆ ਬਾਈ ਜੀ, ਕਿਹੜਾ ਅਗਲੇ ਤੋਂ ਪਾਟੇ ਲੈਣੇ ਆ, ਤਾਂ ਆਪਾਂ ਟਣਕਾ ਕੇ ਘੋੜਾ ਛੱਡਦੇ ਆ ਤੇ ਟਣਕਾ ਕੇ ਫੀਸ ਲੈਂਦੇ।
ਬਾਈ ਘੋੜੇ ਬਾਈ ਘੋੜੇ ਦਾ ਸ਼ਿੰਗਾਰ ਵੀ ਮੈਂ ਵੇਖ ਲਿਆ, ਹੁਣ ਆਪਦੀ ਪੱਗ ਬਾਰੇ ਵੀ ਦੱਸ ਦੇ ਯਾਰ ਵੀ ਇਹ ਕਿਵੇਂ ਆਈਡੀਆ ਆਇਆ ਯਾਰ ਆਹ ਪੱਗ?
ਇਹ ਪੱਗ ਬਾਈ ਜੀ ਹੁਣ ਉਹ ਗੱਲ ਆ ਗਈ, ਇਹ ਲਾਲੇ ਤੋਂ ਜਿਹੜਾ ਘੋੜਾ ਲਿਆ ਸੀ ਉਹਦਾ ਸ਼ਾਮ ਨੂੰ ਅਸੀਂ ਮੁਕਤਸਰ ਮਾਘੀ ਦੇ ਸੌਰੀ ਦੁਸਹਿਰੇ ਮੇਲੇ ਤੇ ਬੈਠੇ ਸੀ।
ਠੀਕ ਹੈ।
ਉਥੋਂ ਥੋੜੀ ਥੋੜੀ ਜਾਣ ਪਛਾਣ ਸੀ, ਫਿਰ ਮਾਘੀ ਮੇਲੇ ਤੇ ਇਕੱਠੇ ਹੋ ਗਏ ਜੀ। ਉਹ ਕਹਿੰਦਾ ਆਪਾਂ ਪੱਗ ਵੱਢ ਯਾਰ, ਉਹਨੇ ਮੈਨੂੰ ਦਿੱਤੀ ਸੀ ਬਾਈ ਜੀ ਪੱਗ।
ਠੀਕ ਹੈ।
ਤੇ ਇਹ ਪੱਗ ਹੀ ਐ ਮੰਨ ਕੇ ਚਲੋ ਵੀ ਉਹਦੇ ਡੈਡੀ ਦੀ ਅੰਕਲ ਚੇਤੇ ਨਾਲ ਬੱਟੀ ਹੋਈ ਸੀ ਭਾਗਸਰ ਵਾਲੇ।
ਠੀਕ ਹੈ। ਠੀਕ ਹੈ।
ਹਾਂਜੀ। ਤੇ ਹੁਣ ਐ ਮੰਨ ਲਓ ਵੀ ਮੇਲੇ 'ਚ ਜਾਂਦਾ ਖੁੰਨਣ ਵਾਲੇ ਅੰਕਲ ਦੇ ਬੰਨੀ ਹੁੰਦੀ ਹੈ ਜਾਂ ਚੇਤੇ ਦੇ ਜਾਂ ਮੇਰੇ ਚੌਥੇ ਬੰਦੇ ਦੇ ਪੱਗ ਨਹੀਂ ਹੁੰਦੀ ਮੇਲੇ 'ਚ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ, ਬਹੁਤ ਵਧੀਆ ਵੀਰੇ। ਆਜੋ ਆਪਾਂ ਦਿਖਾਈਏ ਉਹ ਵੀ ਜਾਨਵਰ ਅੱਗੇ।
ਹਾਂਜੀ।
ਆਜੋ ਬਾਈ। ਦੋਸਤੋ ਇਹ ਜਾਨਵਰ ਜਿਹੜੇ ਅੱਗੇ ਦਿਖਾਉਣੇ ਆ ਤੁਹਾਨੂੰ, ਇਹ ਸਾਰੇ ਵੇਚ ਖਰੀਦ ਵਾਲੇ ਹੀ ਆ ਬਾਈ?
ਸਾਰੇ ਬਾਈ ਜੀ ਸੇਲ ਵਾਲੇ, ਇਕੱਲਾ ਘੋੜਾ ਛੱਡ।
ਠੀਕ ਹੈ, ਆਜੋ। ਇਹਦੀ ਕੀ ਡਿਟੇਲ ਆ ਬਾਈ?
ਹੋਰ ਜੀ ਪੱਗ ਦੀ ਚਰਚਾ ਪਹਿਲਾਂ ਬਾਈ ਕਰੀ ਜਾਂਦੇ ਆ। ਇਹ ਬਾਈ ਜੀ ਸੂਰਜ ਘੋੜੇ ਦੀ ਆ ਤੇ ਪੰਜ ਕਲਿਆਣਾ ਸੂਰਜ ਘੋੜਾ ਜੀ।
ਠੀਕ ਹੈ।
ਮਾਂ ਇਹਦੀ ਪਿੱਛੇ ਸੀ, ਆਪਾਂ ਨੂੰ ਨਹੀਂ ਪਤਾ ਮਾਂ ਹੈ ਤਾਂ ਲਾਈਨ ਦੀ ਮੇਰੇ ਕਨਫਰਮ ਨਹੀਂ ਹੈਗੀ।
ਅਨਨੋਨ ਮਾਨ ਵੀ ਝੂਠ ਨਹੀਂ ਮਾਰਨਾ ਯਾਨੀ ਕਿ ਆਪਣੀ
ਝੂਠ ਮਾਰ ਕੇ ਬਾਈ ਡੰਗਰ ਨਹੀਂ ਵਿਕਣਾ, ਵਿਕੇ ਨਹੀਂ ਵਿਕਦਾ, ਨਾ ਵਿਕਿਆ ਉਹਦੇ ਕਰਮ ਖਾਂਦੇ ਆ।
ਠੀਕ ਹੈ ਬਾਈ। ਕੀ ਹਾਈਟ ਹੂਟ ਹੋ ਗਈ ਬਾਈ, ਕਿੰਨੀ ਉਮਰ ਹੋ ਗਈ?
ਇਹ ਬਾਈ ਜੀ ਦੋ ਦੰਦ ਦੀ ਇੱਕੋ ਹੀ ਟੋਪੀ ਲਾਈ ਇਹਨੇ, 60.5 ਇੰਚ ਪ੍ਰੋਪਰ ਫੱਟੀ ਵਾਲੀ ਹਾਈਟ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਠੀਕ ਹੈ ਬਾਈ। ਕੀ ਮੁੱਲ ਕਰਦੇ ਹੋ ਬਾਈ ਇਹਦਾ?
ਇਹਦਾ ਮੁੱਲ ਆਪਾਂ 4.25 ਲੱਖ ਰੁਪਏ।
ਠੀਕ ਹੈ, ਮਾਨਤਾਨ ਹੋ ਜੂ ਫੋਨ ਤੇ?
ਮਾਨਤਾਨ ਫੁੱਲ ਕਰਾਂਗੇ ਜੀ।
ਲੋਕੇਸ਼ਨ ਮਾੜਾ ਜਿਹਾ ਦੱਸਿਓ ਬਾਈ ਆਪਣੀ ਕੀ ਲੋਕੇਸ਼ਨ ਪੈ ਜਾਂਦੀ?
ਲੋਕੇਸ਼ਨ ਬਾਈ ਜੀ ਆਪਣਾ ਤਿਉਣਾ ਪਜਾਰੀਆ ਪਿੰਡ ਹੈ, ਤੋਂ 4 ਕਿਲੋਮੀਟਰ ਵਾ, ਲੋਕਲ ਤਲਵੰਡੀ ਸਾਬੋ ਹੀ ਮੰਨ ਲਓ ਨਾ ਬਤੋਏ।
ਤਲਵੰਡੀ ਸਾਬੋ। ਠੀਕ ਹੈ ਬਾਈ।
ਹਾਂਜੀ ਹਾਂਜੀ।
ਇਹ ਬਾਈ
ਇਹ ਬਾਈ ਜੀ ਆਪ ਗੁੜਿਆਂ ਵਾਲੇ ਘੋੜੇ ਦੀ ਆ।
ਠੀਕ ਹੈ।
ਕਟਰੀਨਾ ਘੋੜੀ ਦੀ ਸਖੀ ਭੈਣ ਆ ਜੀ, ਇੱਕ ਪੇਟੋਂ ਜਨਮ ਲਿਆ।
ਠੀਕ ਹੈ।
ਮਾਂ ਨੇ।
ਕੀ ਮਾਰਕਿੰਗ ਇਹਦੀ?
ਇਹ 7 ਮਹੀਨੇ ਦੀ ਗੱਭਣ ਆ, ਇਹ ਚੰਬੀ ਘੋੜੀ ਹੈ ਲਾਲ ਗਰੜੀ।
ਠੀਕ ਹੈ।
ਹਾਂਜੀ।
ਇਹਦੇ ਚ ਵੀ ਬਾਈ ਰੰਗ ਕੱਚਾ ਪੱਕਾ ਆ ਜਾਂਦਾ, ਕਿਵੇਂ ਹੁੰਦਾ?
ਹਾਂਜੀ, ਇਹ ਗਰੜੀ ਚਿੱਟਾਪਣ ਬਹੁਤ ਆ, ਨੁਕਰਾ ਬੱਚਾ ਦੇਣਾ।
ਠੀਕ ਹੈ।
ਬਾਕੀ ਆਪਣੇ ਕੋਲੇ ਉਹ ਲਾਲ ਪੱਕੀ ਲਾਲ ਵੀ ਖੜੀ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਹਾਈਟ ਹੋ ਗਈ ਉਹਨਾਂ ਦੀ?
ਇਹਦੀ ਹਾਈਟ ਪ੍ਰੋਪਰ 60 ਇੰਚ ਹੈ ਜੀ।
60 ਇੰਚ।
ਹਾਂਜੀ।
ਠੀਕ ਹੈ। ਕਿੰਨੀ ਉਮਰ ਕਿਹਾ ਸੀ?
ਇਹ ਉਮਰ 5 ਸਾਲ ਦੀ ਹੋ ਜੀ।
5 ਸਾਲ।
ਹਾਂਜੀ।
ਠੀਕ ਹੈ। ਹੁਣ ਇਹ ਕਿਵੇਂ ਆ ਪੇਟੋਂ?
ਇਹ 7 ਮਹੀਨੇ ਦੀ ਗੱਭਣ ਜੀ ਮੈਂ।
ਮੈਂ ਇਸੇ ਤੋਂ ਹੀ?
ਹਾਂਜੀ। ਇਸੇ ਤੋਂ ਹੀ ਹੈ ਜੀ।
ਠੀਕ ਹੈ ਬਾਈ। ਤੇ ਇਹ ਤੋਂ ਪਹਿਲਾਂ ਬਈ ਕੋਈ ਬੱਚਾ ਇਹਦਾ ਆਇਆ?
ਇਹ ਨੂਰੇ ਤੋਂ ਸੂਈ ਸੀ, ਬਸ਼ੇਰਾ ਸੀਗਾ ਜੀ, ਬਹੁਤ ਚੰਗਾ ਦੇ ਮਗਰ।
ਕਿਹੜਾ ਨੁਕਰਾ ਜੀ ਕਿਹੜਾ?
ਨੁਗਰਾ ਜੀ ਨੁਗਰਾ। ਉਦੋਂ ਪਹਿਲਾਂ ਰੌਲੀ ਵਾਲੇ ਅਰਜਨ ਤੋਂ ਬਸ਼ੇਰੀ ਸੀਗੀ ਜੀ।
ਠੀਕ ਹੈ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਕੀ ਮੁੱਲ ਹੈ ਇਹਦਾ?
ਇਹਦਾ ਮੁੱਲ ਕਰਦੇ ਆ ਜੀ ਆਪਾਂ 4.5 ਲੱਖ ਰੁਪਏ।
4.5। ਠੀਕ ਹੈ ਬਾਈ। ਤੇ ਇਹਦੀ ਬਾਈ?
ਇਹ ਵਛੇਰੀ ਹੈ ਜੀ ਦੋ ਦੰਦ।
ਠੀਕ ਹੈ।
ਇਹ ਜਹਾਂਗੀਰ ਦਾ ਬੱਚਾ ਜੀ, ਅੰਕਲ ਜਗਤਾਰ ਕੋਲੇ ਪੰਜ ਕਲਿਆਣਾ।
ਠੀਕ ਹੈ।
ਔਰ ਲੈਂਚ ਚ ਲੈ ਗਿਆ, ਉਦੋਂ ਮਲਾਈ ਹੋਈ ਹੈ ਜੀ, 25-26 ਦਿਨ ਹੋ ਗਏ।
ਠੀਕ ਹੈ। ਤੇ ਕੀ ਹਾਈਟ ਹੁਈਟ ਕੀ ਹੈ ਬਾਈ ਇਹਦੀ?
ਇਹਦੀ ਹਾਈਟ 60 ਇੰਚ ਹੈ ਜੀ।
ਠੀਕ ਹੈ।
ਸਵਾਰੀ ਦੀ ਪਾਸ ਆ।
ਠੀਕ ਹੈ।
ਤੇ ਡਿਮਾਂਡ ਇਹਦੀ 2.5 ਲੱਖ ਰੁਪਏ, ਉੱਚੇ ਨੀਚੇ ਕਰ।
ਕੀ ਮਾਰਕਿੰਗ ਚ ਕੀ ਹੈ ਇਹ?
ਮਾਰਕਿੰਗ ਮੱਥੇ ਫੁੱਲ, ਇੱਕ ਪੈਰ ਚਿੱਟਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਕੀ ਮੁੱਲ ਕਿਹਾ ਸੀ ਇਹਦਾ?
ਇਹਦਾ 2.5 ਲੱਖ ਰੁਪਏ।
2.5 ਲੱਖ। ਠੀਕ ਹੈ। ਤੇ ਇਹ?
ਇਹ ਬੱਚੀ ਹੈ ਜੀ ਰੂੜੇ ਕੇ ਵਾਲੇ ਘੋੜੇ ਦੀ, ਰਾਜੇ ਵਾਲੇ ਬਾਪੂ ਦਾ ਨਾਂ ਨਹੀਂ ਜਾਣਦਾ ਜੀ। ਤੇ ਉਹਦੇ ਘੋੜੇ ਦੀ ਆ, ਮੈਂ ਦੀ ਤੂਫਾਨ ਲਾਈਨ ਦੀ ਹੈ ਜੀ।
ਠੀਕ ਹੈ। ਤੇ ਇਹ ਕੀ ਮਾਰਕਿੰਗ ਹੈ ਇਹਦੀ?
ਇਹਦਾ 3 ਲੱਖ ਰੁਪਏ ਜੀ। ਇਹ ਜੈਡ ਬਲੈਕ ਹੈ ਜੀ।
ਜੈਡ ਬਲੈਕ।
ਹਾਂਜੀ ਹਾਂਜੀ।
ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ?
1 ਸਾਲ ਦੀ ਹੋ ਗਈ।
ਸਾਲ ਦੀ ਹੋ ਗਈ। ਠੀਕ ਹੈ ਜੀ।
ਇਹ ਦੋ ਦੰਦ ਦਾ, ਹਾਈਟ 62 ਇੰਚ ਹੈ ਜੀ।
ਠੀਕ ਹੈ ਬਾਈ।
ਪੇਟ ਦੀ ਖਾਲੀ ਹੈ ਜੀ।
ਠੀਕ ਹੈ।
ਇਹ ਕਾਲੀ ਚੰਬੀ ਘੋੜੀ ਹੈ ਜੀ, ਸਵਾਰੀ ਦੀ ਪਾਸ ਆ, 38 39 ਤੁਰਦੀ ਹੈ ਜੀ ਇਹ।
ਠੀਕ ਹੈ।
ਹਾਂਜੀ।
ਤੇ ਕਿੰਨੀ ਉਮਰ?
ਇਹ ਦੋ ਦੰਦ ਹੈ ਜੀ।
ਦੋ ਦੰਦ ਹੋ ਗਈ।
ਸਾਰਾ ਮਾਲ ਆਪਣੇ ਕੋਲ ਦੋ ਦੰਦ ਚਾਰ ਦੰਦ ਹੀ ਹੈ ਜੀ।
ਕਿੰਨੇ ਮੁੱਲ ਹੈ ਇਹਦਾ?
ਇਹਦਾ ਮੁੱਲ ਵੀ 2.5 ਲੱਖ ਰੁਪਏ ਜੀ।
2.5 ਲੱਖ।
ਹਾਂਜੀ।
ਇਹ ਜੀ?
ਇਹ ਪੱਕੀ ਲਾਲ ਚੰਬੀ ਹੈ ਜੀ, ਚਾਰ ਦੰਦ ਆ।
ਠੀਕ ਹੈ।
ਤੇ ਪੇਟ ਦੀ ਖਾਲੀ ਹੈ।
ਪੇਟ ਦੀ ਖਾਲੀ। ਠੀਕ ਆ ਬਾਈ। ਇਹਦਾ ਮੁੱਲ?
ਇਹਦੀ ਹਾਈਟ ਫੱਟੀ ਵਾਲੀ 61.5 ਇੰਚ ਹੈ ਜੀ।
61.5 ਇੰਚ।
ਹਾਂਜੀ, ਇਹ ਪੱਕੀ ਲਾਲ ਚੰਬੀ ਆ, ਇਹਦਾ ਮੁੱਲ 2 ਲੱਖ ਹੈ।
ਠੀਕ ਹੈ ਬਾਈ। ਸਵਾਰੀ ਸੂਰੀ ਨੂੰ?
ਚੜੇ ਨਹੀਂ ਬਾਈ ਜੀ, ਝੂਠ ਮਾਰ ਕੇ ਡੰਗਰ ਨੇ ਤੁਹਾਨੂੰ ਪਹਿਲਾਂ ਵੀ ਕਹਿ ਕੇ ਵੇਚਣਾ, ਆਪਾਂ ਚੜੇ ਨਹੀਂ।
ਠੀਕ ਹੈ ਬਾਈ। ਹੋਰ ਵੀ ਖੜੇ ਆ ਉਧਰ?
ਹਾਂਜੀ, ਉਧਰ ਖੜੇ ਆ ਜੀ, ਉਹਨੂੰ ਕੁੜੀ ਦਿਖਾ ਦਿਓ। ਇਹ ਜੋਧੇ ਮੰਗਲ ਤੋਂ ਗੱਭਣ ਹੈ ਜੀ।
ਠੀਕ ਹੈ ਬਾਈ।
ਹਾਂਜੀ।
ਕੀ ਹਾਈਟ ਹੈ ਇਹਦੀ?
ਇਹਦੀ 59 ਇੰਚ ਹਾਈਟ ਹੈ ਜੀ, 7 ਮਹੀਨੇ ਦੀ ਗੱਭਣ ਆ, ਮੁੱਲ 2.25 ਲੱਖ ਰੁਪਏ।
2.25 ਲੱਖ।
ਹਾਂਜੀ।
ਠੀਕ ਹੈ ਬਾਈ।
ਇਹ ਕਾਲੀ ਚੰਬੀ ਆ, ਮੱਥੇ ਦੁੱਗਰ ਆ ਜੀ।
ਠੀਕ ਹੈ।
ਥੱਲੋਂ ਸਾਫ ਆ ਕਿੱਥੇ ਬੋਲ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਬਾਈ। ਤੇ ਉਹ ਅੱਗੇ?
ਇਹ ਨੁਕਰਾ ਵਛੇਰਾ ਜੀ।
ਬਸ਼ੇਰਾ, ਇਹ ਵੀ ਸੇਲ ਵਾਸਤੇ ਆ?
ਇਹ ਵੀ ਸੇਲ ਵਾਸਤੇ ਜੀ।
ਦਿਖਾ ਦੀ ਬਾਈ ਬਸ਼ੇਰਾ ਮਾੜਾ ਜਿਹਾ ਸਵਾਰ ਕੇ। ਸਪੌਟਲੈਸ ਆ ਬਾਈ?
ਨਹੀਂ ਬਾਈ ਜੀ, ਇੱਕ ਅੱਧਾ ਦਾਣਾ ਕੋਈ ਨਵਾ ਕੇ ਨਿਕਲ ਸਕਦਾ ਜੀ।
ਨਿਕਲ ਸਕਦਾ।
ਹਾਂਜੀ।
ਬਾਈ ਆਹ ਗੱਲ ਤੇਰੀ ਬੜੀ ਵਧੀਆ ਲੱਗੀ ਵੀ ਜਿਹੜੀ ਕਲੀਅਰ ਅਗਲੇ ਨੂੰ ਪਹਿਲਾਂ ਹੀ ਕਰ ਦੇਣਾ ਕਿ ਨਹੀਂ?
ਬਾਈ ਜੀ ਦੇਖੋ, ਅੱਜ ਕੱਲ ਤੇਲ ਵੀ ਮਹਿੰਗੇ ਆ ਤੇ ਅਗਲੇ ਦਾ ਕੰਮ ਵੀ ਛੜਾ ਲਈਏ, ਝੂਠ ਮਾਰ ਮਾਰ ਸੱਦੀ ਜਾਈਏ ਹਨਾ, ਤਾਂ ਕੋਈ ਸਵਾਦ ਨਹੀਂ ਆਉਂਦਾ।
ਹਾਂ ਹਾਂ, ਇੱਕ ਅੱਧੀ ਵਾਰੀ ਅਗਲਾ ਆ ਵੀ ਜਾਊਗਾ ਤੇ ਮਗਰੋਂ ਨਹੀਂ ਆਉਣਾ।
ਦੇਖੋ ਬਾਈ ਜੀ, ਇਹ ਆਪਾਂ ਸਦਾ ਚੱਲਣਾ ਤਾਂ ਸੱਚਾਈ ਨਾਲ ਹੀ ਚੱਲਣਾ।
ਸਹੀ ਹੈ ਗੱਲ।
ਇਹਦਾ ਕੀ ਮੁੱਲ ਕਰਦੇ ਹੋ ਬਾਈ?
ਇਹਦਾ ਮੁੱਲ 2 ਲੱਖ ਰੁਪਏ ਜੀ।
2 ਲੱਖ।
ਹਾਂਜੀ।
ਕਿੰਨੀ ਕਿਹਾ ਜੀ ਉਮਰ ਇਹਦੀ?
ਇਹ ਉਮਰ ਹੋਊਗਾ ਬਾਈ ਜੀ 22 23 ਮਹੀਨਿਆਂ ਦਾ ਜੀ।
ਵਾਲ ਭੌਰੀ ਸਾਹਿਬ?
ਬਿਲਕੁਲ ਜੀ।
ਲਓ ਵੀ ਦੋਸਤੋ, ਚੈੱਕ ਕਰ ਲਓ, ਨੰਬਰ ਸਕਰੀਨ ਤੇ।
ਬੰਦਿਆਂ ਨੇ ਤਾਂ 17 ਮਹੀਨਿਆਂ ਦਾ ਕਹਿ ਕੇ ਦਿੱਤਾ ਬਾਈ ਜੀ, ਪਰ ਮੂੰਹ ਦੀਆਂ ਟੋਪੀਆਂ ਲਾਹੁਣ ਦੇ ਤਿਆਰ ਹੈ, ਹੈਗਾ 22 23 ਮਹੀਨੇ।
ਠੀਕ ਹੈ। ਠੀਕ ਆ।
ਹਾਂਜੀ।
ਕੀ ਡਿਟੇਲ ਕੀ ਕਿਹਾ ਸੀ ਇਹਦੀ, ਕਿਹੜੀ ਸੀ?
ਇਹ ਭਰਾਵਾ ਕਹਿ ਕੇ ਦਾ ਨੂਰੇ ਦਾ ਦਿੱਤਾ, ਕੋਈ ਪਤਾ ਨਹੀਂ ਕਿਹੜੇ ਦਾ, ਆਪਾਂ ਨੌਨ ਕਹਿ ਕੇ ਦੇਵਾਂਗੇ, ਅਗਲੇ ਦੇ ਚੀਜ਼ ਸਾਹਮਣੇ ਆ ਜੀ ਬਸ।
ਠੀਕ ਹੈ, ਸਹੀ ਆ, ਕੱਲ ਨੂੰ ਝੂਠਾ ਨਹੀਂ ਹੁੰਦਾ ਬੰਦਾ। ਬਾਈ ਨੰਬਰ ਬੋਲ ਦਿਓ ਆਪਣਾ ਜੀ।
94786 97153।
ਜੀ,
ਲੋਕੇਸ਼ਨ ਆਪਣੀ ਤਲਵੰਡੀ ਸਾਬੋ ਤੋਂ 4-5 ਕਿਲੋਮੀਟਰ ਦੇ ਪਿੰਡ ਹੈ ਤਿਉਣਾ ਪੁਜਾਰੀਆ।
ਠੀਕ ਹੈ ਬਾਈ।
ਹਾਂਜੀ, ਬਹਾਲ ਸਿੰਘ stud farm ਹੈ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਗੱਲਬਾਤ ਸੀ ਬਾਈ ਦੇ ਨਾਲ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜਿਹੜੀ ਵੀ ਤੁਹਾਨੂੰ ਚੀਜ਼ ਪਸੰਦ ਆਉਂਦੀ ਆ। ਤੇ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਜਾਨਵਰ ਵੀ ਦੇਖੇ ਆ, ਤੇ ਜੇ ਤੁਸੀਂ ਸਟਾਲੀਅਨ ਤੋਂ ਸਟੱਡ ਸਰਵਿਸ ਲੈਣਾ ਚਾਹੁੰਦੇ ਹੋ, ਉਹਦਾ ਵੀ ਨੰਬਰ ਉੱਤੇ ਚੱਲੀ ਜਾਂਦਾ, ਉਹਦੇ ਬਾਰੇ ਵੀ ਤੁਸੀਂ ਬਾਈ ਦੇ ਨਾਲ ਪੂਰੀ ਡਿਟੇਲ 'ਚ ਗੱਲਬਾਤ ਕਰ ਸਕਦੇ
ਘੋੜੀ ਆਪਾਂ ਗੱਭਣ ਚੈੱਕ ਕਰਾ ਕੇ ਵੀ ਦੇ ਸਕਦੇ ਹਾਂ ਅਗਲੇ ਦੀ। ਕਈ ਵਾਰੀ ਘੋੜੀ ਵਿਚਰੀ ਨਹੀਂ ਸੂੰਦੀ ਬਾਈ ਜੀ, ਸਾਵਾਂ ਘੋੜਾ ਛੱਡ ਕੇ ਆਪਦੇ ਡਾਕਟਰ ਤੋਂ ਚੈੱਕ ਕਰਾ ਕੇ ਵੀ ਦੇ ਦਿਆਂਗੇ, ਉਹਦੀ ਫੀਸ ਅਲੱਗ ਹੋਊਗੀ।
ਹੋ। ਠੀਕ ਹੈ।
ਹਾਂਜੀ।
ਠੀਕ ਹੈ ਬਾਈ।
ਕਿਉਂ ਤੁਹਾਨੂੰ ਪਤਾ ਬਾਈ ਜੀ ਖਰਚੇ ਵਰਚੇ ਹੋ ਜਾਂਦੇ ਆ ਨਾ, ਤਾਂ ਪਰ ਆਪਾਂ ਕੋਈ ਗਲ ਵੱਢਣ ਵਾਲਾ ਕੰਮ ਨਹੀਂ, ਜਾਇਜ਼ ਜੀ ਅਗਲੇ ਨੂੰ ਘੋੜੀ ਗੱਭਣ ਕਰਾ ਕੇ ਦੇ।
ਬਹੁਤ ਵਧੀਆ ਬਾਈ।
ਹਾਂਜੀ।
ਠੀਕ ਹੈ ਜੀ, ਧੰਨਵਾਦ।
ਓਕੇ ਬਾਈ ਜੀ, ਮਿਹਰਬਾਨੀ ਤੁਹਾਡੀ ਵੀਡੀਓ।
ਹਾਂਜੀ ਬਾਪੂ ਜੀ, ਹੁਣ ਦੱਸੋ।